ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਆਪਣੇ ਚਰਮ ਤੇ ਨੇ ਤੇ ਪੰਜਾਬ ਦੇ ਵਿੱਚ ਵੀ ਚੋਣ ਪ੍ਰਚਾਰ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਇਸ ਵਕਤ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ। ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੀ ਤਰਫੋਂ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੇ ਆਪਣਾ ਲੋ- ਆਪਣਾ ਜਿਹੜਾ ਲੋਕ ਸਭਾ ਉਮੀਦਵਾਰ ਬਣਾਇਆ ਗਿਆ, ਤੇ ਉਹਨਾਂ ਨੇ ਅੱਜ ਪ੍ਰਚਾਰ ਜਿਹੜਾ ਸ਼ੁਰੂ ਕਰ ਦਿੱਤਾ। ਸੁਹਾਣਾ ਸਾਹਿਬ ਗੁਰਦੁਆਰੇ ਨਤਮਸਤਕ ਹੋਏ, ਮੋਹਾਲੀ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਔਰ ਹੁਣ ਪੰਜਾਬ ਦੇ ਔਰ ਮੋਹਾਲੀ ਜਾਂ ਸ਼੍ਰੀ ਅਨੰਦਪੁਰ ਸਾਹਿਬ ਹੋ- ਲੋਕ ਸਭਾ ਹਲਕੇ ਦੀ ਗੱਲ ਕਰੀਏ, ਉਸਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅ, ਮਾਲਵਿੰਦਰ ਸਿੰਘ ਕੰਗ ਜਾਂਦੇ ਨਜ਼ਰ ਆ ਰਹੇ ਨੇ ਔਰ ਸੜਕਾਂ ਦੇ ਉੱਪਰ ਉਹਨਾਂ ਦਾ welcome ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰ ਖਰੜ ਦੀ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਤੁਸੀਂ ਸੜਕਾਂ ਦੇ ਉੱਪਰ ਵੇਖ ਸਕਦੇ ਹੋ, ਖਰੜ ਦੇ ਵਿੱਚ ਅਸੀਂ ਮੌਜੂਦ ਹਾਂ ਕਿ ਲੋਕ ਜਿਹੜੇ ਨੇ ਮਾਲਵਿੰਦਰ ਸਿੰਘ ਕੰਗ ਨੂੰ ਮਿਲਣ ਲਈ ਸੜਕਾਂ ਦੇ ਉੱਪਰ ਜੁਟੇ ਹੋਏ ਨਜ਼ਰ ਆ ਰਹੇ ਨੇ। ਮੋਹਾਲੀ ਦੇ ਵਿੱਚ ਵੀ ਆਹੀ ਤਸਵੀਰ ਵੇਖਣ ਨੂੰ ਮਿਲੀ ਸੀ ਔਰ ਹੁਣ ਖਰੜ ਦੀ ਆ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਮਾਲਵਿੰਦਰ ਸਿੰਘ ਕੰਗ ਦਾ ਕਾਫਿਲਾ ਜਿਹੜਾ ਉਹ ਇੱਥੇ ਪਹੁੰਚ ਚੁੱਕਿਆ ਹੈ, ਕਿਉਂਕਿ ਇੱਕ ਰੋਡ ਸ਼ੋਅ ਦੇ ਤੌਰ ਤੇ ਅੱਜ ਆਪਣੇ ਪੂਰੇ ਹਲਕੇ ਦੇ ਵਿੱਚ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਲੋਕਾਂ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਣਗੇ। ਤੁਹਾਨੂੰ ਤਸਵੀਰ ਜ਼ਰੂਰ ਵਿਖਾ ਦਿੰਦੇ ਆ ਕਿ ਖਰੜ ਦੀ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਮਾਲਵਿੰਦਰ ਸਿੰਘ ਕੰਗ ਪਹੁੰਚੇ ਨੇ। ਤੁਸੀਂ ਵੇਖ ਸਕਦੇ ਹੋ ਕਿ ਚੋਣ ਪ੍ਰਚਾਰ ਜਿਹੜਾ ਅੱਜ ਤੋਂ ਮਾਲਵਿੰਦਰ ਸਿੰਘ ਕੰਗ ਦੀ ਤਰਫੋਂ ਸ਼ੁਰੂ ਕਰ ਦਿੱਤਾ ਗਿਆ। ਇਹ ਚੋਣ ਪ੍ਰਚਾਰ ਦੀ ਤਸਵੀਰ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਰੋਡ ਸ਼ੋਅ ਜਿਹੜਾ ਉਹ ਖਰੜ ਦੀ ਸੜਕ ਤੇ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਖਰੜ ਦੇ ਵਿੱਚ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਇੱਥੇ ਜਿਸ ਢੰਗ ਦੇ ਨਾਲ ਪਹੁੰਚੇ ਔਰ ਉਹਨਾਂ ਦੇ ਨਾਲ ਲਾਡੀ ਧੌਂਸ ਦੀ ਗੱਲ ਕਰੀਏ, ਉਹ ਮੌਜੂਦ ਹੈ। ਇਸ ਤੋਂ ਇਲਾਵਾ ਜੇ ਕੱਲ ਮੋਹਾਲੀ ਦੇ ਹਲਕਾ ਵਿਧਾਇਕ ਦੀ ਗੱਲ ਕਰੀਏ, ਉਹ ਇੱਥੇ ਮੌਜੂਦ ਹੈ ਔਰ ਖੁਦ ਮਾਲਵਿੰਦਰ ਸਿੰਘ ਕੰਗ, ਤੁਹਾਨੂੰ ਤਸਵੀਰ ਵਿਖਾ ਰਿਹਾ ਮਾਲਵਿੰਦਰ ਸਿੰਘ ਕੰਗ ਦੀ, ਗੱਡੀ ਦੇ ਉੱਪਰ ਬੈਠੇ ਹੋਏ ਨੇ ਔਰ ਆ ਸਮਰਥਕ ਨੇ ਜਿਹੜੇ ਫੁੱਲ ਸੁੱਟ ਕੇ ਉਹਨਾਂ ਦਾ welcome ਕਰਦੇ ਨਜ਼ਰ ਆ ਰਹੇ ਨੇ। ਸਰੋਪੇ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤਸਵੀਰ ਵਿਖਾ ਰਿਹਾ ਤੁਹਾਨੂੰ, ਮਾਲਵਿੰਦਰ ਸਿੰਘ ਕੰਗ ਦੀ ਤਸਵੀਰ ਹੈ, ਜਿਸ ਢੰਗ ਦੇ ਨਾਲ ਅੱਜ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਔਰ ਅੱਜ ਤੋਂ ਹੀ ਜਿਹੜੇ ਵਰਕਰ ਨੇ ਉਹ ਉਹਨਾਂ ਦਾ ਜਿਸ ਢੰਗ ਦੇ ਨਾਲ welcome ਕਰਦੇ ਨਜ਼ਰ ਆ ਰਹੇ ਨੇ। ਲਗਾਤਾਰ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਅੱਜ ਜਿਸ ਢੰਗ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰੇ, ਅੱਜ ਤੋਂ ਪ੍ਰਚਾਰ ਜਿਹੜਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਔਰ ਆ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਸਰੋਪੇ ਪਾਏ ਜਾ ਰਹੇ ਨੇ, welcome ਕੀਤਾ ਜਾ ਰਿਹਾ ਹੈ ਮਾਲਵਿੰਦਰ ਸਿੰਘ ਕੰਗ ਦਾ। ਔਰ ਜਿਸ ਢੰਗ ਦੇ ਨਾਲ ਮੋਹਾਲੀ ਦੇ ਵਿੱਚ ਇਸ ਤਰ੍ਹਾਂ ਦੀ ਤਸਵੀਰਾਂ ਵੇਖਣ ਨੂੰ ਮਿਲੀਆਂ ਸੀ ਤੇ ਮੋਹਾਲੀ ਤੋਂ ਬਾਅਦ ਹੁਣ ਤਸਵੀਰਾਂ ਜਿਹੜੀਆਂ ਨੇ ਉਹ ਖਰੜ ਦੇ ਵਿੱਚ ਵੀ ਇਸੇ ਢੰਗ ਦੇ ਨਾਲ ਵੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਪਹੁੰਚੇ ਨੇ ਔਰ ਮਾਲਵਿੰਦਰ ਸਿੰਘ ਕੰਗ ਦਾ welcome ਕਰਦੇ ਹੋਏ ਨਜ਼ਰ ਆ ਰਹੇ ਨੇ। ਕਿ ਇੱਕ ਤਸਵੀਰ ਜਿਹੜੀ ਹੈ ਉਹ ਲਗਾਤਾਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਾਲਵਿੰਦਰ ਸਿੰਘ ਕੰਗ ਦੇ ਰੋਡ ਸ਼ੋਅ ਦੀ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਆ ਰੋਡ ਸ਼ੋਅ ਜਿਹੜਾ ਉਹ ਲਗਾਤਾਰ ਜਾਰੀ ਹੈ। ਇਸ ਤੋਂ ਬਾਅਦ ਆ ਰੋਡ ਸ਼ੋਅ ਕੁਰਾਲੀ ਜਾਊਗਾ, ਕੁਰਾਲੀ ਤੋਂ ਬਾਅਦ ਸ਼੍ਰੀ ਚਮਕੌਰ ਸਾਹਿਬ ਔਰ ਉਸ ਤੋਂ ਬਾਅਦ ਨੈਣਾ ਦੇਵੀ, ਇਸ ਤੋਂ ਬਾਅਦ ਹੋਰ ਜਿਹੜੇ ਹਲਕੇ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਦਾਇਰੇ ਦੇ ਵਿੱਚ ਆਉਂਦੇ ਨੇ, ਉੱਥੇ ਆ ਰੋਡ ਸ਼ੋਅ ਪਹੁੰਚਦਾ ਹੋਇਆ ਨਜ਼ਰ ਆਏਗਾ। ਲੇਕਿਨ ਰਸਤੇ ਦੇ ਵਿੱਚ ਜਿਹੜਾ welcome ਹੋ ਰਿਹਾ ਹੈ, ਉਸ ਦੀ ਜ਼ਰੂਰ ਤੁਹਾਨੂੰ ਇੱਕ ਇੱਕ ਝਲਕ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਨੇ, ਜਿਹੜੇ ਸਮਰਥਕ ਨੇ, ਉਹ ਇੱਥੇ ਇਕੱਠੇ ਹੁੰਦੇ ਨਜ਼ਰ ਆਏ ਨੇ। ਕੰਗ ਸਾਹਿਬ, ਕੰਗ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਢੰਗ ਦੇ ਨਾਲ ਲਗਾਤਾਰ welcome ਹੋ ਰਿਹਾ, ਵੱਡੀ ਗਿਣਤੀ ਦੇ ਵਿੱਚ ਸਮਰਥਕ ਇੱਥੇ ਜੁਟਣੇ ਸ਼ੁਰੂ ਹੋ ਗਏ?
ਮਾਨ ਸਾਹਿਬ ਨੇ ਉਸ ਨਿਮਾਣੇ, ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਨੇ ਉਸ ਨਿਮਾਣੇ ਵਰਕਰ ਨੂੰ ਟਿਕਟ ਦਿੱਤੀ ਆ, ਜਿਹੜੇ ਸਾਰੇ ਕਤਾਰ 'ਚ ਇਹਨਾਂ ਦਾ ਹੀ ਮੈਂ ਭਰਾ, ਕਿਸੇ ਦਾ ਵੀਰ ਹੈ, ਕਿਸੇ ਦਾ ਬੱਚਾ ਹੈ। ਸੋ ਇਸ ਕਰਕੇ ਇਹਨਾਂ ਨੂੰ ਲੱਗਦਾ ਵੀ ਸਾਨੂੰ ਹੀ ਟਿਕਟ ਮਿਲ ਗਈ ਇਹਨਾਂ ਦਾ। ਭੈਣ ਜੀ, ਸਤਿ ਸ਼੍ਰੀ ਅਕਾਲ।
ਏਜੰਡਾ ਕਿਹੜਾ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿਚਾਲੇ, ਕਿਹੜਾ ਏਜੰਡਾ ਲੈ ਕੇ ਜਾ ਰਹੇ ਹੋ?
ਏਜੰਡਾ ਇੱਕੋ ਹੀ ਹੈ, ਪੰਜਾਬ ਦੀ ਤਰੱਕੀ, ਪੰਜਾਬ ਦੀ ਤਰੱਕੀ ਔਰ ਦੇਸ਼ ਦੇ ਸੰਵਿਧਾਨ ਔਰ ਲੋਕਸ਼ਾਹੀ ਨੂੰ ਬਚਾਉਣ ਦੀ ਜਿਹੜੀ ਲੜਾਈ ਅਰਵਿੰਦ ਕੇਜਰੀਵਾਲ ਜੀ ਲੜ ਰਹੇ ਆ, ਉਸ ਲੜਾਈ ਨੂੰ ਡਟ ਕੇ ਲੜਾਂਗੇ, ਤਾਨਾਸ਼ਾਹੀ ਤਾਕਤਾਂ ਨੂੰ ਇਸ ਦੇਸ਼ ਚੋਂ ਬਾਹਰ ਕਰਾਂਗੇ।
ਵਿਰੋਧੀਆਂ ਦੀ ਚੁਣੌਤੀ ਨੂੰ ਕਿੱਦਾਂ ਦੇਖਦੇ ਹੋ ਕੰਗ ਸਾਹਿਬ?
ਕੋਈ ਨਹੀਂ ਹੈ ਟੱਕਰ ਮੈਂ, ਕਿਉਂ ਪੜੇ ਹੋ ਚੱਕਰ ਮੇ। ਵਿਰੋਧੀ ਪਰਖੇ ਆ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਸਾਰਿਆਂ ਨੂੰ। ਵਿਰੋਧੀ ਆਪਣੇ ਬੱਚਿਆਂ ਦੇ ਭਵਿੱਖ ਦੀ ਲੜਾਈ ਲੜ ਰਹੇ, ਅਸੀਂ ਪੰਜਾਬ ਦੇ ਬੱਚਿਆਂ ਦੀ ਭਵਿੱਖ ਦੀ ਲੜਾਈ ਲੜ ਰਹੇ ਹਾਂ।
ਬਿਲਕੁਲ, ਦੇਖੋ, ਪੰਜਾਬ ਦੇ ਬੱਚੇ ਲੜਾਈ ਲੜ ਰਹੇ ਆ, ਇਹ ਕਹਿਣਾ ਹੈ ਮਾਲਵਿੰਦਰ ਸਿੰਘ ਕੰਗ ਦਾ।
Malvinder Singh Kang
ਔਰ ਜਿਸ ਢੰਗ ਦੇ ਨਾਲ ਇੱਥੇ welcome ਹੁੰਦਾ ਵੀ ਨਜ਼ਰ ਆ ਰਿਹਾ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਇਹ ਖਰੜ ਦੀ ਤਸਵੀਰ ਹੈ ਜਿੱਥੇ ਮਾਲਵਿੰਦਰ ਸਿੰਘ ਕੰਗ ਹੁਣ ਪ੍ਰਚਾਰ ਕਰਨ ਲਈ ਪਹੁੰਚੇ ਨੇ ਔਰ ਇਸ ਤੋਂ ਬਾਅਦ ਕੁਰਾਲੀ ਜਾਣਗੇ। ਲੇਕਿਨ ਇਸ ਰੋਡ ਸ਼ੋਅ ਦੀ ਜਿਹੜੀ ਤਸਵੀਰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਰੋਪੇ ਲੈ ਕੇ ਸਮਰਥਕ ਇੱਥੇ ਪਹੁੰਚੇ ਔਰ ਉਹਨਾਂ ਦੇ ਨਾਲ ਝੰਡੇ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਇੱਥੇ ਮੌਜੂਦ ਨੇ। ਔਰ ਲਗਾਤਾਰ ਆ ਰੋਡ ਸ਼ੋਅ ਦੀ ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇੱਕ ਵੱਡਾ ਕਾਫਿਲਾ ਜਿਹੜਾ ਉਹ ਮਾਲਵਿੰਦਰ ਸਿੰਘ ਕੰਗ ਦੇ ਨਾਲ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਤ ਦਾ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਅੱਜ ਤੋਂ ਇਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ ਹੈ, ਜਿਹੜੇ ਮਸਲੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਜਿਹੜੇ ਵਾਅਦੇ ਔਰ ਦਾਅਵੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਆ ਇਸ ਹਲਕੇ ਦੀ ਜਨਤਾ ਇਹਨਾਂ ਦੇ ਵਾਅਦਿਆਂ ਅਤੇ ਦਾਅਵਿਆਂ ਤੇ ਭਰੋਸਾ ਜਤਾਊਗੀ? ਕੈਮਰਾਮੈਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਖਰੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।